ਲਓ ਵੀ ਮਿੱਤਰੋ, ਇੰਡੀਆ ਦੀ ਨੰਬਰ 1 ਨਹੀਂ, ਚਲਾਈ ਦੇ ਵਿੱਚ ਵੀ ਨੰਬਰ 1 ਹੈ। ਪੂਰੀ ਘੈਂਟ ਮਸ਼ੀਨ ਲੈ ਕੇ ਆਏ ਤੁਹਾਡੇ ਵਾਸਤੇ। ਪ੍ਰੀਤ ਕੰਬਾਈਨ 2009 ਮਾਡਲ ਹੈ ਤੇ ਨੰਬਰ ਮਸ਼ੀਨ ਦਾ ਪੰਜਾਬ ਦਾ ਹੈ ਤੇ ਫਸਟ ਓਨਰ ਪਾਰਟੀ ਦੇ ਨਾਮ ਹੈ। ਜੇ ਗੱਲ ਕਰੀਏ ਮਿੱਤਰੋ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ। ਟਾਇਰ ਚਾਰੇ ਲਗਭਗ ਇਹ ਕਹਿ ਸਕਦੇ ਆ ਵੀ 80 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਪਿਛਲੇ ਹਿੱਸੇ ਵਾਲਾ ਜੈਕ ਨਵਾਂ ਲੱਗਿਆ ਹੋਇਆ, ਮੂਹਰਲੇ ਦੋਨੇ ਜੈਕ ਨਵੇਂ ਲੱਗੇ ਹੋਏ ਨੇ। ਕੰਮਕਾਰ ਦੀ ਪੂਰੀ ਓਕੇ ਹੈ। ਪਿੰਡ ਬੱਗੇਆਣਾ ਦੇ ਵਿੱਚ ਵਿਕਾਊ ਖੜ੍ਹੀ ਹੈ ਮਿੱਤਰੋ, ਕੋਟਕਪੂਰੇ ਦੇ ਨੇੜੇ। ਜੇ ਕਿਸੇ ਭਰਾ ਨੇ ਖਰੀਦਣੀ ਹੈ, 2009 ਮਾਡਲ ਹੈ ਤੇ ਬਿਲਕੁਲ ਵਾਜਬ ਰੇਟ, ਯਾਨੀ ਕਿ 7.5 ਲੱਖ ਰੁਪਈਆ ਇਹ ਮਸ਼ੀਨ ਦੀ ਡਿਮਾਂਡ ਰੱਖੀ ਗਈ ਹੈ। ਬਾਕੀ ਮੌਕੇ ਤੇ ਹੋਊਗਾ ਮਾਣ ਤਾਣ। ਧਰਮੀ ਕੰਡੀਸ਼ਨ ਦੀ ਸਾਰੀ ਓਕੇ ਹੈ। ਰਿਮਾਂ ਦੀ ਚੈੱਕ ਕਰਵਾ ਦੇ, ਕੋਈ ਟੁੱਟ ਭੱਜ ਨਹੀਂ, ਚੱਲ ਚਲਾਵੇ ਦੀ ਪੂਰੀ ਓਕੇ ਹੈ। ਸੀਜ਼ਨ ਦਾ ਸਿਰਫ 200 ਤੋਂ 225 ਕੁ ਕਿੱਲਾ ਇਹ ਮਸ਼ੀਨ ਦੇ ਨਾਲ ਕੱਟਿਆ ਜਾਂਦਾ। ਪਿੰਡ ਦੇ ਰਕਬੇ ਦੀ ਚੱਲਦੀ ਹੈ, ਕੋਈ ਬਾਹਰ ਨਹੀਂ ਜਾਂਦੀ। ਸਟਾਪ ਆਕਰਾਂ ਦੀ ਚੈੱਕ ਕਰਵਾ ਦੇ ਬਈ। ਜੇ ਕਿਸੇ ਭਰਾ ਨੇ ਖਰੀਦਣੀ ਹੈ ਮਿੱਤਰੋ, ਨੰਬਰ ਸਕਰੀਨ ਤੇ ਚੱਲਦਾ ਹੈ। 7.5 ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਹੋਊਗਾ ਮਾਣ ਤਾਣ। ਪਿੰਡ ਬੱਗੇਆਣਾ ਤੇ ਡਿਸਟ੍ਰਿਕਟ ਪੈ ਜਾਂਦਾ ਜੀ ਫਰੀਦਕੋਟ।
ਹਾਂਜੀ।
ਜ਼ਿਲ੍ਹਾ ਫਰੀਦਕੋਟ ਦੇ ਵਿੱਚ ਵਿਕਾਊ ਖੜ੍ਹੀ ਆ, ਕੋਟਕਪੂਰੇ ਦੇ ਨੇੜੇ ਖੜ੍ਹੀ ਆ, ਪੰਜ ਗਰਾਈਂ ਕਲਾਂ ਦੇ ਨੇੜੇ ਖੜ੍ਹੀ ਆ। ਸਾਰੀ ਕੰਡੀਸ਼ਨ ਦੀ ਓਰੀਜਨਲ ਆ ਮਿੱਤਰੋ। ਪ੍ਰੀਤ ਵਾਲਿਆਂ ਦੀ ਆ, ਨਾਭੇ ਵਾਲਿਆਂ ਦੀ ਮਸ਼ੀਨ ਹੈ। ਕਰੋ ਸੰਪਰਕ, ਨੰਬਰ ਸਕਰੀਨ ਤੇ ਆ। 7.5 ਲੱਖ ਰੁਪਈਆ ਡਿਮਾਂਡ ਆ ਮਸ਼ੀਨ ਦੀ ਸਿਰਫ।